ਮਹਾਰਾਜ ਨੇ, ਗੁਰੂ ਰਾਮਦਾਸ ਸਾਹਿਬ ਨੇ ਦੱਸਿਆ ਵੀ ਜਿਹੜੇ ਗੁਰੂ ਕੇ ਚਰਨਾਂ 'ਚ ਆ ਕੇ ਪੈ ਜਾਂਦੇ ਨੇ, ਢਹਿ ਪੈਂਦੇ ਨੇ, ਮਹਾਰਾਜ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਕੇ ਕਹਿੰਦੇ ਨੇ, ਹੇ ਦਾਤਾਰ, ਅਸੀਂ ਮਾੜੇ ਆਂ, ਚੰਗੇ ਆਂ, ਤੁਹਾਡੇ ਹੀ ਆਂ, ਬੁਰੇ ਭਲੇ ਹਮ ਥਾਰੇ। ਤੇ ਉਹਨਾਂ ਗੁਰਸਿੱਖਾਂ ਦੇ ਮੱਥੇ ਦੇ ਲੇਖ ਜਿਹੜੇ ਨੇ ਉਹ ਵੱਡੇ ਹੋ ਜਾਂਦੇ। ਜਦੋਂ ਗੁਰੂ ਕੇ ਸਿੱਖ ਦਾ ਮੱਥਾ ਮਹਾਰਾਜ ਦੇ ਚਰਨਾਂ ਨਾਲ ਲੱਗਦਾ, ਲੇਖ ਬਦਲ ਜਾਂਦੇ। ਦਸਵੇਂ ਪਾਤਸ਼ਾਹ ਕੋਲੋਂ ਇੱਕ ਫਕੀਰ ਨੇ ਪੁੱਛਿਆ, ਕਹਿਣ ਲੱਗਾ, ਮਹਾਰਾਜ ਮੈਂ ਸੁਣਿਆ ਪੜ੍ਹਿਆ, ਹਿੰਦੂ ਮੁਸਲਮਾਨ ਸਭ ਕਹਿੰਦੇ ਨੇ ਕਿ ਜੋ ਖੁਦਾ ਨੇ, ਅੱਲਾ ਨੇ, ਭਗਵਾਨ ਨੇ, ਰੱਬ ਨੇ ਬੰਦੇ ਦੇ ਮੱਥੇ ਤੇ ਲਿਖ ਦਿੱਤਾ ਉਹੀ ਮਿਲਣਾ। ਮਹਾਰਾਜ ਕਹਿੰਦੇ, ਫਕੀਰ ਜੀ ਠੀਕ ਹੈ, ਏਦਾਂ ਹੀ ਹੈ, ਜੋ ਪਰਮੇਸ਼ਰ ਨੇ ਲਿਖ ਦਿੱਤਾ ਉਹ ਵੱਧ ਘੱਟ ਨਹੀਂ ਸਕਦਾ, ਉਵੇਂ ਹੀ ਆਉਣਾ। ਕਹਿੰਦਾ ਫਿਰ ਮਹਾਰਾਜ ਜਿਹੜੇ ਆ ਤੁਹਾਡੇ ਕੋਲ ਆ ਕੇ ਸਿੱਖ ਅਰਦਾਸਾਂ ਕਰਦੇ ਨੇ, ਬੇਨਤੀਆਂ ਕਰਦੇ ਨੇ, ਜੋਦੜੀਆਂ ਕਰਦੇ ਨੇ, ਮੈਨੂੰ ਪੁੱਤਰ ਮਿਲ ਜਾਵੇ, ਮੇਰੀ ਨੌਕਰੀ ਲੱਗ ਜਾਵੇ, ਕਾਰੋਬਾਰ ਚੱਲ ਜਾਵੇ, ਮੇਰਾ ਮੁਕੱਦਮਾ ਜਿੱਤਿਆ ਜਾਵੇ, ਮੇਰੀ ਬਿਮਾਰੀ ਹਟ ਜਾਵੇ, ਦੁੱਖ ਸੁੱਖ ਦੇ ਵਿੱਚ ਹਰ ਵੇਲੇ ਤੁਹਾਡੇ ਅੱਗੇ ਅਰਦਾਸਾਂ ਕਰੀ ਜਾਂਦੇ ਨੇ। ਜੇ ਇਹਨਾਂ ਦੀ ਕਿਸਮਤ 'ਚ ਰੱਬ ਨੇ ਦੁੱਖ ਲਿਖਿਆ, ਇਹਨਾਂ ਨੂੰ ਦੁੱਖ ਮਿਲਣਾ, ਅਰਦਾਸ ਕਰਨ ਨਾਲ ਦੁੱਖ ਕਿਵੇਂ ਕੱਟਿਆ ਜਾਏਗਾ? ਜੇ ਸੁੱਖ ਲਿਖਿਆ ਤੇ ਸੁੱਖ ਮਿਲ ਹੀ ਜਾਣਾ, ਅਰਦਾਸ ਕਰਨਾ ਕੋਈ ਜ਼ਿਆਦਾ ਮਿਲ ਜਾਣਾ। ਸਤਿਗੁਰੂ ਜੀ ਇਹ ਦੱਸੋ, ਇਹ ਕਿਉਂ ਏਦਾਂ ਕਰਦੇ ਨੇ? ਸਤਿਗੁਰੂ ਕਹਿਣ ਲੱਗੇ, ਸੰਤ ਜੀ, ਫਕੀਰ ਸਾਈਂ ਬਹੁਤ ਵਧੀਆ ਸਵਾਲ ਕੀਤਾ, ਹੁਣੇ ਤੁਹਾਡੇ ਸਵਾਲ ਦਾ ਜਵਾਬ ਦਿੰਦੇ ਆ, ਬੈਠੋ। ਆਪਣੇ ਮੁਨਸ਼ੀ ਨੂੰ ਸੱਦਿਆ ਤੇ ਆਪਣੀ ਮੋਹਰ ਜਿਹੜੀ ਦਸਵੇਂ ਪਾਤਸ਼ਾਹ ਹੁਕਮਨਾਮਿਆਂ ਤੇ ਲਾਉਂਦੇ ਸਨ, ਉਹਦੇ ਕੋਲੋਂ ਮੰਗਵਾ ਕੇ ਦਫ਼ਤਰ ਵਿੱਚੋਂ ਫਕੀਰ ਨੂੰ ਕਹਿਣ ਲੱਗੇ, ਆਹ ਦੇਖੋ ਜਰਾ ਇੱਥੇ ਲਿਖਿਆ ਕੀ ਹੈ। ਫਕੀਰ ਪੜ੍ਹਨ ਲੱਗਾ, ਮੋਹਰ ਦੇ ਅੱਖਰ ਪੁੱਠੇ ਸਨ। ਕਹਿੰਦਾ ਜੀ ਪੜ੍ਹੇ ਨਹੀਂ ਜਾਂਦੇ, ਮੋਹਰ ਦੇ ਅੱਖਰ ਪੁੱਠੇ ਹਨ। ਸਭ ਨੂੰ ਪਤਾ ਹੈ ਕਿ ਮੋਹਰਾਂ ਦੇ ਸਟੈਂਪ ਦੇ ਅੱਖਰ ਪੁੱਠੇ ਹੁੰਦੇ ਆ, ਨਹੀਂ ਪੜ੍ਹੇ ਜਾਂਦੇ। ਮਹਾਰਾਜ ਔਖੇ ਆ, ਨਹੀਂ ਪੜ੍ਹੇ ਜਾਂਦੇ। ਮਹਾਰਾਜ ਕਹਿੰਦੇ ਸਿੱਧੇ ਕਰ ਦਿੰਦੇ ਆ। ਸਿਆਹੀ ਲਾ ਕੇ ਕਾਗਜ਼ ਤੇ ਲਾਤਾ, ਕਹਿੰਦੇ ਹੁਣ ਪੜ੍ਹੋ, ਝੱਟ ਪੜ੍ਹ ਲਏ। ਮਹਾਰਾਜ ਕਹਿੰਦੇ ਹੁਣ ਸਿੱਧੇ ਹੋ ਗਏ? ਕਹਿੰਦਾ ਹਾਂ ਜੀ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਜੀਵ ਦੇ ਮੱਥੇ ਤੇ ਜੇ ਮਾੜੇ ਕਰਮ ਲਿਖੇ ਹੁੰਦੇ ਨੇ, ਤਾਂ ਗੁਰੂ ਮਹਾਰਾਜ ਕੋਲ ਆ ਕੇ ਜਦੋਂ ਆਪਣਾ ਮੱਥਾ ਝੁਕਾਉਂਦਾ ਹੈ, ਗੁਰੂ ਦੇ ਚਰਨਾਂ ਨੂੰ ਆਪਣਾ ਮੱਥਾ ਲਾਉਂਦਾ ਹੈ, ਉਹਦੇ ਮੱਥੇ ਦੇ ਲੇਖ ਪੁੱਠੇ ਸਿੱਧੇ ਹੋ ਜਾਂਦੇ ਨੇ। ਸਾਧ ਸੰਗਤ ਦੇ ਚਰਨਾਂ ਦੀ ਧੂੜੀ 'ਚ ਸ਼ਕਤੀ ਹੈ। ਜਿਹੜੇ ਗੁਰੂ ਚਰਨਾਂ ਦੀ ਧੂੜੀ ਮੱਥੇ ਲਾਣਗੇ, ਪੁੱਠੇ ਲੇਖ ਸਿੱਧੇ ਹੋ ਜਾਣਗੇ। ਧੰਨ ਧੰਨ ਭਾਗ ਸੰਤ ਜਨਾ ਜੋ ਹਰਨਾਮਾ ਹਰ ਜਸ ਕਹਤੇ ਆ। ਧੰਨ ਧੰਨ ਭਾਗ ਤਿਨਾ ਭਗਤ ਜਨਾ ਜੋ ਹਰ ਜਸ ਸਰਵਣੀ ਸੁਣਤੇ ਆ। ਭਗਤਾਂ ਸੰਤਾਂ ਦੇ ਸਭ ਦੇ ਭਾਗ ਵੱਡੇ, ਪਰ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਣੀ ਸਿੱਖ ਪੜਤੇ ਆ।